ਇੱਕ ਵਾਰ ਇੱਕ ਬੱਚੇ ਨੂੰ ਬਹੁਤ ਗੁੱਸਾ ਆਉਂਦਾ ਸੀ। ਉਹ ਬੱਚਾ ਗੁੱਸੇ ਦੇ ਵਿੱਚ ਆਇਆ। ਗੁੱਸੇ ਵਿੱਚ ਉਹ ਆਪਣੀ ਨਾ ਮਾਂ ਵੇਖਦਾ ਸੀ, ਨਾ ਬਾਪ ਵੇਖਦਾ ਸੀ, ਨਾ ਛੋਟੇ ਭੈਣ ਭਰਾ ਵੇਖਦਾ ਸੀ, ਨਾ ਘਰ ਦਾ ਕੋਈ ਕੀਮਤੀ ਸਮਾਨ ਵੇਖਦਾ ਸੀ। ਉਹਨੂੰ ਇੰਨਾ ਗੁੱਸਾ ਆਉਂਦਾ, ਜੇ ਮਾਂ ਸਾਹਮਣੇ ਆਉਂਦੀ ਤਾਂ ਉਸ ਨੂੰ ਗਾਲੀ ਗਲੋਚ ਕਰਨਾ, ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦੇਣਾ। ਕੋਈ ਕੀਮਤੀ ਚੀਜ਼ ਹੱਥ ਵਿੱਚ ਆਉਣੀ, ਉਹ ਵੀ ਸੁੱਟ ਦੇਣੀ। ਮਾਂ ਬਾਪ ਬਹੁਤ ਹੈਰਾਨ ਸਨ। ਕਹਿੰਦੇ, ਜਿਹੜੇ ਬੱਚੇ ਨੂੰ ਅਸੀਂ ਪਿਆਰ ਦੇ ਨਾਲ ਪਾਲਿਆ ਹੈ, ਪਿਆਰ ਨਾਲ ਉਸ ਦੀ ਹਰੇਕ ਗੱਲ ਪੂਰੀ ਕਰਦੇ ਹਾਂ, ਅੱਜ ਇਹ ਬੱਚਾ ਸਾਡੇ ਅਨੁਕੂਲ ਨਹੀਂ ਚੱਲ ਰਿਹਾ। ਅੱਜ ਇਹ ਬੱਚਾ ਗੁੱਸੇ ਦੇ ਕਾਰਨ ਬਹੁਤ ਮਾੜਾ ਕਰ ਰਿਹਾ ਹੈ। ਬੱਚੇ ਦੇ ਮਾਂ-ਬਾਪ ਨੇ ਟਿਊਸ਼ਨ ਟੀਚਰ ਨਾਲ ਗੱਲਬਾਤ ਕੀਤੀ, ਸਾਡੀ ਤਾਂ ਇਹ ਕੋਈ ਗੱਲ ਮੰਨਦਾ ਨਹੀਂ, ਅਸੀਂ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਕਿਤੇ ਤੁਹਾਡੀ ਗੱਲ ਹੀ ਮੰਨ ਲਵੇ, ਤੁਸੀਂ ਇਸ ਨੂੰ ਸਮਝਾ ਕੇ ਦੇਖੋ। ਟਿਊਸ਼ਨ ਟੀਚਰ ਨੇ ਬੱਚੇ ਨੂੰ ਕਿਹਾ, ਬੇਟਾ ਆ ਜਾ, ਆਪਾਂ ਇੱਕ ਗੇਮ ਖੇਡਦੇ ਹਾਂ। ਜਦੋਂ ਤੂੰ ਇਹ ਗੇਮ ਜਿੱਤ ਗਿਆ ਤਾਂ ਮੈਂ ਤੈਨੂੰ ਤੇਰੀ ਫੇਵਰਟ ਚੀਜ਼ ਲੈ ਕੇ ਦਿਆਂਗਾ। ਬੱਚੇ ਨੂੰ ਕਿਹਾ, ਜਦੋਂ ਵੀ ਤੈਨੂੰ ਗੁੱਸਾ ਆਵੇ, ਤੂੰ ਘਰ ਵਿੱਚੋਂ ਇੱਕ ਕਿੱਲ ਫੜਨਾ ਤੇ ਮਗਰ ਜਾ ਕੇ ਕੰਧ ਵਿੱਚ ਗੱਡ ਦੇਣਾ ਹੈ। ਇੰਜ ਹੋਇਆ, ਬੱਚੇ ਨੂੰ ਪੰਦਰਾਂ ਵੀਹ ਵਾਰ ਦਿਨ ਵਿੱਚ ਗੁੱਸਾ ਆਉਣਾ, ਅੰਦਰੋਂ ਕਿੱਲ ਚੁੱਕਣਾ, ਹਥੌੜੀ ਨਾਲ ਕੰਧ ਵਿੱਚ ਕਿੱਲ ਗੱਡਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਉਹ ਕਿੱਲ ਘਟਦੇ ਗਏ, ਗੁੱਸਾ ਘਟਦਾ ਗਿਆ। ਬੱਚਾ ਆਪਣੇ ਟਿਊਸ਼ਨ ਟੀਚਰ ਨੂੰ ਇੱਕ ਦਿਨ ਜਾ ਕੇ ਕਹਿੰਦਾ, ਅੱਜ ਇਸ ਤਰ੍ਹਾਂ ਦਾ ਦਿਨ ਆਇਆ ਕਿ ਮੈਨੂੰ ਬਿਲਕੁਲ ਵੀ ਗੁੱਸਾ ਨਹੀਂ ਆਇਆ। ਮੇਰੇ ਕੋਲ ਇੱਕ ਵੀ ਕਿੱਲ ਗੱਡਣ ਦੀ ਸ਼ਮਤਾ ਨਹੀਂ ਸੀ। ਮੈਂ ਅੱਜ ਇੱਕ ਵੀ ਕਿੱਲ ਨਹੀਂ ਗੱਡਿਆ। ਉਹ ਟਿਊਸ਼ਨ ਟੀਚਰ ਮੁਸਕਰਾ ਪਿਆ, ਸ਼ਾਬਾਸ਼, ਤੂੰ ਇਮਤਿਹਾਨ ਵਿੱਚੋਂ ਪਾਸ ਹੋ ਗਿਆ ਹੈ। ਥੋੜ੍ਹਾ ਟਾਈਮ ਲੱਗੇਗਾ। ਤੂੰ ਇਸ ਤਰ੍ਹਾਂ ਕਰਨਾ, ਜਿਸ ਦਿਨ ਤੈਨੂੰ ਬਿਲਕੁਲ ਗੁੱਸਾ ਨਾ ਆਵੇ, ਕੰਧ ਵਿੱਚੋਂ ਇੱਕ ਇੱਕ ਕਿੱਲ ਪੁੱਟਣਾ। ਹੁਣ ਕਿੱਲ ਗੱਡਦਿਆਂ ਨੂੰ ਤਾਂ ਟਾਈਮ ਲੱਗਿਆ, ਪਰ ਉਸ ਬੱਚੇ ਨੇ ਇੱਕ ਇੱਕ ਕਰਕੇ ਪਿੱਲ ਕਿੱਲ ਪੱਟਣਾ ਸ਼ੁਰੂ ਕੀਤਾ। ਇੱਕ ਦਿਨ ਇਸ ਤਰ੍ਹਾਂ ਦਾ ਵੀ ਆਇਆ ਕਿ ਕੋਈ ਵੀ ਕਿੱਲ ਨਾ ਰਿਹਾ। ਬੱਚਾ ਆਪਣੇ ਟਿਊਸ਼ਨ ਟੀਚਰ ਨੂੰ ਜਾ ਕੇ ਕਹਿੰਦਾ ਹੈ ਕਿ ਮੈਡਮ, ਉਸ ਕੰਧ 'ਤੇ ਕੋਈ ਵੀ ਕਿੱਲ ਨਹੀਂ ਹੈ ਜਿਹੜਾ ਮੈਂ ਪੁੱਟਾਂ। ਹੁਣ ਟੀਚਰ ਨਾਲ ਆਇਆ, ਵੇਖਿਆ ਤੇ ਕਿਹਾ, ਪਿਆਰੇ ਬੱਚੇ, ਤੂੰ ਜਿਹੜੀ ਚੀਜ਼ ਮੰਗਣੀ ਹੈ ਮੈਂ ਤੈਨੂੰ ਲੈ ਕੇ ਦਿਆਂਗਾ। ਜੋ ਉਸ ਦੀ ਮਨਪਸੰਦ ਚੀਜ਼ ਸੀ, ਉਹ ਲੈ ਕੇ ਦਿੱਤੀ। ਟੀਚਰ ਨੇ ਬੜਾ ਪਿਆਰਾ ਸਬਕ ਪੜ੍ਹਾਇਆ, ਬੇਟਾ, ਬੰਦਾ ਆਪਣੇ ਮੂੰਹੋਂ ਦੂਜੇ ਨੂੰ ਬਰਾ ਬੁਰਾ ਭਲਾ ਕਹਿ ਜਾਂਦਾ ਹੈ, ਕਈ ਵਾਰੀ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ। ਟੀਚਰ ਕਹਿੰਦਾ, ਵੇਖ, ਤੈਨੂੰ ਕਿੰਨਾ ਗੁੱਸਾ ਆਉਂਦਾ ਸੀ, ਤੂੰ ਆਪਣੇ ਹੱਥਾਂ ਨਾਲ ਕਿੰਨੇ ਕਿੱਲ ਗੱਡੇ ਤੇ ਕਿੰਨੇ ਆਪਣੇ ਹੱਥਾਂ ਨਾਲ ਪੁੱਟੇ। ਠੀਕ ਹੈ, ਅੱਜ ਕਿੱਲ ਤਾਂ ਕੋਈ ਨਹੀਂ ਰਿਹਾ, ਪਰ ਕਿੱਲਾਂ ਦੇ ਨਿਸ਼ਾਨ ਅਜੇ ਵੀ ਬੇਕਰਾਰ ਹਨ।
ਠੀਕ ਉਸੇ ਤਰ੍ਹਾਂ ਜਦੋਂ ਅਸੀਂ ਕਿਸੇ ਨੂੰ ਬਿਨਾਂ ਮਤਲਬ ਤੋਂ ਗਲਤ ਸਾਬਤ ਕਰਦੇ ਹਾਂ, ਲੋੜ ਤੋਂ ਵੱਧ ਗੁੱਸਾ ਕਰਦੇ ਹਾਂ, ਠੀਕ ਹੈ, ਕਈ ਵਾਰ ਅਸੀਂ ਮਾਫ਼ੀ ਵੀ ਮੰਗ ਲੈਂਦੇ ਹਾਂ, ਉਹ ਮਾਫ਼ ਵੀ ਕਰ ਦਿੰਦਾ ਹੈ, ਪਰ ਜਿਹੜੇ ਜ਼ਖਮ ਅਸੀਂ ਅੰਦਰ ਕਰ ਦਿੰਦੇ ਹਾਂ, ਉਹ ਛੇਤੀ ਕਿਤੇ ਭਰਦੇ ਨਹੀਂ। ਕੋਸ਼ਿਸ਼ ਕਰੀਏ ਗੁਰਾਂ ਦੀ ਬਾਣੀ ਦੇ ਮੁਤਾਬਕ ਚੱਲਣ ਦੀ, ਗੁਰਾਂ ਦੇ ਮੁਤਾਬਕ ਆਪਣਾ ਜੀਵਨ ਢਾਲਣ ਦੀ। ਗੁਰਾਂ ਦੀ ਬਾਣੀ ਤੋਂ ਬਿਨਾਂ ਅਸੀਂ ਇੰਨੇ ਕੰਗਾਲ ਹਾਂ, ਸਾਨੂੰ ਕੋਈ ਵੀ ਆਪਣੇ ਦਰ ਤੇ ਪ੍ਰਵਾਨ ਨਹੀਂ ਕਰੇਗਾ। ਅਸੀਂ ਗੁਰਾਂ ਨਾਲ ਪ੍ਰੇਮ ਪਾਉਣਾ ਹੈ। ਅਸੀਂ ਕਿਸੇ ਦੀ ਪ੍ਰੀਤ ਦਿਲ ਵਿੱਚ ਨਹੀਂ ਰੱਖਣੀ। ਅਸੀਂ ਗੁਰਾਂ ਦੇ ਕਹੇ ਅਨੁਸਾਰ ਜ਼ਿੰਦਗੀ ਬਤੀਤ ਕਰਨੀ ਹੈ। ਜੇਕਰ ਗੁਰੂ ਜ਼ਿੰਦਗੀ ਵਿੱਚ ਹੈ ਤਾਂ ਜ਼ਿੰਦਗੀ ਵਿੱਚ ਚਾਨਣ ਹੈ। ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਘੋਰ ਅੰਧੇਰਾ ਹੈ। ਇਸੇ ਲਈ ਤਾਂ ਬਾਣੀ ਦਾ ਸ਼ਬਦ ਹੈ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਪਾਈ ਜਾ ਸਕਦੀ। ਗੁਰੂ ਤੋਂ ਬਿਨਾਂ ਸੁਰਤ ਸਿੱਧੀ ਨਹੀਂ ਹੋ ਸਕਦੀ। ਆਓ ਅਸੀਂ ਵੀ ਗੁਰਾਂ ਦੀ ਸ਼ਰਨ ਵਿੱਚ ਆਈਏ ਤੇ ਅਰਦਾਸ ਕਰੀਏ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀ ਹੋਰ। ਗੁਰੂ ਬਿਨਾਂ ਸਾਡੇ ਅੰਦਰ ਚਾਨਣ ਨਹੀਂ ਹੋ ਸਕਦਾ। ਗੁਰੂ ਤੋਂ ਬਿਨਾਂ ਹਨੇਰਾ ਹੀ ਹਨੇਰਾ ਹੈ। ਆਓ ਅਸੀਂ ਵੀ ਗੁਰਾਂ ਦੀ ਦੱਸੀ ਜੁਗਤੀ ਮੁਤਾਬਕ ਆਪਣੇ ਜੀਵਨ ਨੂੰ ਢਾਲੀਏ। ਜੋ ਅਸੀਂ ਕੁਕਰਮ ਕਰ ਰਹੇ ਹਾਂ, ਸਾਡੇ ਗੁਰਾਂ ਦੇ ਦਰ ਤੇ ਇਹ ਪ੍ਰਵਾਨ ਨਹੀਂ ਹਨ, ਭਾਵੇਂ ਅਸੀਂ ਉਹ ਧਰਮ ਦੇ ਨਾਂ ਤੇ ਕਰ ਰਹੇ ਹਾਂ ਜਾਂ ਗੁਰਾਂ ਦੀ ਆੜ ਹੇਠ।